ਤੇ ਐਸਕੇਮ ਗੈਰ ਰਾਜਨੀਤਿਕ ਵੱਲੋਂ ਉਹਦਾ ਸਮਾਂ ਵੀ ਨਿਸ਼ਚਿਤ ਕਰ ਦਿੱਤਾ ਗਿਆ 7 ਵਜੇ ਤੋਂ ਲੈ ਕੇ 4 ਵਜੇ ਤੱਕ ਜਿਹੜਾ ਸਵੇਰ ਤੋਂ ਬੰਦ ਹੋ ਜੂਗਾ ਸ਼ਟਰਡਾਊਨ ਹਰ ਤਰ੍ਹਾਂ ਦਾ ਕੰਪਲੀਟ ਬੰਦ ਜਿਹੜਾ ਵਾ ਉਹ ਸ਼ਾਮ 4 ਵਜੇ ਤੱਕ ਰਹੂਗਾ ਇਹਦੇ ਲਈ ਸਾਰਿਆਂ ਪੰਜਾਬ ਵਾਸੀਆਂ ਤੋਂ ਅਸੀਂ ਸਹਿਯੋਗ ਦੀ ਮੰਗ ਕੀਤੀ ਹੈਗੀ ਆ 26 ਨੂੰ ਖਨੌਰੀ ਬਾਰਡਰ ਤੇ 11 ਵਜੇ ਅਸੀਂ ਸੱਦਾ ਪੱਤਰ ਵੀ ਭੇਜੇ ਪ੍ਰੈਸ ਨੂੰ ਜਾਰੀ ਕਰਦਾਂਗੇ ਜਿੰਨੀਆਂ ਵੀ ਜਥੇਬੰਦੀਆਂ ਚਾਹੇ ਉਹ ਤੁਸੀਂ ਅੰਦਰ ਯੂਨੀਅਨ ਆ ਆਸ਼ਾ ਵਰਕਰ ਜੁਨੀਅਨ ਆ ਟਰੱਕ ਜੁਨੀਅਨ ਆ ਸਟੂਡੈਂਟ ਜੁਨੀਅਨ ਆ ਟਰਾਂਸਪੋਰਟ ਜੁਨੀਅਨ ਆ ਪੀ ਆਰਟੀਸੀ ਬੱਸ ਮੁਲਾਜ਼ਮ ਜੁਨੀਅਨ ਆ ਰੋਡਵੇਜ ਬੱਸ ਵਾਲੇ ਜੁਨੀਅਨ ਆ ਪ੍ਰਾਈਵੇਟ ਬੱਸ ਮੁਲਾਜ਼ਮ ਜੁਨੀਅਨ ਆ ਪਟਵਾਰੀ ਜੁਨੀਅਨ ਆ ਕੰਪਿਊਟਰ ਜੁਨੀਅਨ ਆ ਪਟਵਾਰੀ ਕਾਨੂੰਗੋ ਜੁਨੀਅਨ ਯੂਨੀਵਰਸਿਟੀ ਸਟੂਡੈਂਟ ਨੇ ਕਾਲਜਾਂ ਦੇ ਪ੍ਰੋਫੈਸਰ ਜੁਨੀਅਨ ਨੇ ਰੇੜਾ ਫੜੀ ਵਾਲੇ ਜੁਨੀਅਨ ਮਜ਼ਦੂਰ ਜੁਨੀਅਨ ਨੇ ਪੱਠਾ ਮਜ਼ਦੂਰ ਜੁਨੀਅਨ ਨੇ ਰਿਸ਼ਕਾ ਜੁਨੀਅਨ ਆਟੋ ਜੁਨੀਅਨ ਚੌਂਕੀਦਾਰਾ ਜੁਨੀਅਨ ਨੰਬਰਦਾਰ ਜੁਨੀਅਨ ਆਰਤੀ ਯੂਨੀਅਨ ਪੱਲੇਦਾਰ ਜੁਨੀਅਨ ਵਾਟਰ ਸਪਲਾਈ ਵਰਕਰ ਯੂਨੀਅਨ ਟ੍ਰੇਡ ਜੁਨੀਅਨ ਐਡਵੋਕੇਟ ਜੁਨੀਅਨ ਬਿਜਲੀ ਕਰਮਚਾਰੀ ਜੁਨੀਅਨ ਸਾਬਕਾ ਸੈਨਿਕ ਯੂਨੀਅਨ ਸਮੇਤ ਹਰ ਤਰ੍ਹਾਂ ਦੇ ਜਿਹੜੇ ਮੁਲਾਜ਼ਮ ਆ ਉਹਨਾਂ ਨੂੰ ਅਸੀਂ ਸਦਾ ਦਿੱਤਾ ਹੈਗਾ ਵਾ ਅਰੇ ਸੱਦਾ ਵਾ ਤੁਹਾਡੇ ਤੱਕ ਵੀ ਪੇਜਦਾਂਗੇ ਸੱਦਾ ਪੱਤਰ ਦੇ ਰਹੇ ਹਾਂ ਔਰ ਇਹਦੇ ਨਾਲ ਦੀ ਨਾਲ ਅੱਜ ਡੱਲੇਵਾਲ ਸਾਹਿਬ ਜੀ ਦਾ ਮਰਨ ਵਰਤ ਜਿਹੜਾ ਵਾ ਉਹ 29ਵੇਂ ਦਿਨ ਵਿੱਚ ਦਾਖਲ ਹੋ ਚੁੱਕਾ ਵਾ ਤੇ ਜਿਹੜਾ 13 ਫਰਵਰੀ ਤੋਂ ਅੰਦੋਲਨ ਚੱਲ ਰਿਹਾ ਉਹ ਕਹਿ ਲਓ ਵੀ ਅੱਜ 315ਵੇਂ ਦਿਨ ਵਿੱਚ ਦਾਖਲ ਹੋ ਚੁੱਕਾ ਵਾ ਜਿਹੜਾ ਪੰਜਾਬ ਬੰਦ ਦੇ ਵਿੱਚ ਅਸੀਂ ਪ੍ਰਚਾਰ ਪ੍ਰੋਪੋਗੈਂਡਾ ਲੈ ਕੇ ਜਾਣਾ ਵਾ ਪੂਰੇ ਪੰਜਾਬ ਦੇ ਵਿੱਚ ਸਾਰੀਆਂ ਜਥੇਬੰਦੀਆਂ ਦੋਵਾਂ ਫੋਰਮਾਂ ਦੀਆਂ ਬਹੁਤ ਸਾਰੀਆਂ ਆਪਣੀਆਂ ਆਜ਼ਾਦ ਤੌਰ ਤੇ ਜਥੇਬੰਦੀਆਂ ਵੀ ਸਾਡੀ ਸਪੋਰਟ ਕਰ ਰਹੀਆਂ ਇਹ ਚ ਰਹਿ ਗਿਆ ਅਸੀਂ ਜਿਹੜੇ ਟਰਾਂਸਪੋਰਟਰਾਂ ਦੇ ਮਾਲਕ ਆ ਬਹੁਤ ਸਾਰੀਆਂ ਨਾਲ ਵੀ ਅੱਜ ਫੋਨ ਤੇ ਗੱਲ ਕੀਤੀ ਆ ਉਹ ਵੀ ਸਾਡੇ ਵਿੱਚ ਸ਼ਾਮਲ ਹੋ ਕੇ ਸਾਡੀ ਹਮਾਇਤ ਕਰਨਗੇ ਠੀਕ ਹੈ ਜੀ ਅਸੀਂ 27 ਨੂੰ ਅੰਮ੍ਰਿਤਸਰ ਦੇ ਵਿੱਚ ਪੂਰਾ ਅੰਮ੍ਰਿਤਸਰ ਲਗਭਗ ਕਹ ਲੋ ਸਾਡੀਆਂ 20 ਜੋਨਾਂ ਨੇ ਇਸੇ ਤਰ੍ਹਾਂ ਪੰਜਾਬ ਦੇ ਵਿੱਚ ਚਾਹੇ ਉਹ ਤਰਨਤਾਰਨ ਹੋਵੇ ਗਰਦਾਸਪੁਰ ਹੋਵੇ ਜਲੰਧਰ ਹੋਵੇ ਲੁਧਿਆਣਾ ਹੋਵੇ ਪਟਿਆਲਾ ਹੋਵੇ ਮਹਾਲੀ ਹੋਵੇ ਰੋਪੜ ਹੋਵੇ ਹੁਸ਼ਿਆਰਪੁਰ ਹੋਵੇ ਚਾਹੇ ਜਲੰਧ ਬਠਿੰਡਾ ਹੋਵੇ ਚਾਹੇ ਮਾਨਸਾ ਹੋਵੇ ਫਿਰੋਜ਼ਪੁਰ ਹੋਵੇ ਪੰਜਾਬ ਦੇ तमाम ਜਿਲਿਆਂ ਵਿੱਚ ਪ੍ਰਚਾਰ ਪ੍ਰੋਪਗੈਂਡਾ ਆਪਣਾ ਜਾਊਗਾ ਤੁਹਾਨੂੰ ਲੱਗੂਗਾ 20 ਦੀਆਂ 20 ਜੁਨਾ 27 ਨੂੰ ਸਵੇਰੇ 8 ਵਜੇ ਤੋਂ ਪ੍ਰਚਾਰ ਮੁਹਿੰਮ ਕਰਨੀ ਚਾਹੇ ਜਲੰਧਰ ਰੋਡ ਹੋਵੇ ਚਾਹੇ ਮਜਤਾ ਰੋਡ ਹੋਵੇ ਚਾਹੇ ਮਜੀਠਾ ਰੋਡ ਹੋਵੇ ਸੰਗਤਪੁਰਾ ਰੋਡ ਅੰਮ੍ਰਿਤਸਰ ਦੀ ਗੱਲ ਕਰ ਰਿਆ ਮੈਂ ਗੁਰੂ ਕਾ ਰੋਡ ਹੋਵੇ ਅਜ਼ਨਾਲਾ ਰੋਡ ਹੋਵੇ ਅਟਾਰੀ ਰੋਡ ਹੋਵੇ ਅਗਲੇ ਬੰਨੇ ਚਭਾਲ ਰੋਡ ਹੋਵੇ ਤੇ ਤਦ ਕੋ ਤਰਨਤਾਰ ਰੋਡ ਉਹਨ ਜਿਹੜੀਆਂ ਮੇਨ ਰੋਡਾਂ ਤੇ ਐਂਡ ਸ਼ੁਰੂ ਕਰਕੇ ਉਥੋਂ ਤੇ ਪੂਰੇ ਬੱਸ ਸਟੈਂਡ ਤੱਕ ਹਰ ਘਰ ਘਰ ਦੇ ਵਿੱਚ ਜਿਹੜਾ ਪ੍ਰਚਾਰ ਸਾਡਾ ਲੈ ਕੇ ਜਾਵਾਂਗੇ ਅਸੀਂ ਇਹ ਇਹ ਸਾਡਾ ਅਸੀਂ ਅੱਜ ਆਪਣੀ ਅੰਮ੍ਰਿਤਸਰ ਦੀ ਜਿਹੜੀ ਮੀਟਿੰਗ ਦਾ ਸੱਦਾ ਅਸੀਂ ਦਿੱਤਾ ਉਹ ਬੰਦ ਨੂੰ ਸਫਲ ਕਿਦਾਂ ਕਰਨਾ ਕਿਵੇਂ ਸਾਡੇ ਦੁਕਾਨਦਾਰਾਂ ਤੱਕ ਕਿਵੇਂ ਸਾਡੇ ਛੋਟੇ ਲੱਗੂ ਦਿਓਕ ਤੱਕ ਕਿਵੇਂ ਸਾਡੇ ਰੜੀ ਰੇੜੇ ਫੜੀ ਵਾਲਿਆਂ ਤੱਕ ਕਿਵੇਂ ਆ ਸਾਡੇ ਲਾਗੇ ਵੱਲਾ ਸਬਜ਼ੀ ਮੰਡੀ ਹੈਗੀ ਆ ਸਾਰਿਆਂ ਨੂੰ ਵੀ ਕਿਵੇਂ ਸੱਦਾ ਲੋਕਾਂ ਤੱਕ ਪਹੁੰਚਾਉਣਾ ਉਹਦਾ ਪ੍ਰੋਗਰਾਮ ਅੱਜ ਅਸੀਂ ਇੱਥੇ ਇਕੱਠੇ ਹੋ ਗਏ ਆ ਅੱਜ ਬਣਾ ਰਹੇਗੇ ਇਸੇ ਤਰ੍ਹਾਂ ਪੰਜਾਬ ਦੇ ਵਿੱਚ ਪ੍ਰੋਗਰਾਮ ਬਣ ਰਹੇ ਆ ਤੋਂ ਅੱਜ ਜੋ ਦੋਨੋਂ ਫੋਰਮੋਂ ਨੇ ਨਿਰਣੇ ਲਿਆ ਹੈ ਵੀ ਲਗਭਗ ਹਮ ਲੋਗ 7 ਸੇ चार बजे तक तीस सितंबर को जो पंजाब बंद है उनका टाइमिंग है सा, सुबह सात बजे से लेकर चार बजे तक खनौरी बॉर्डर के ऊपर हम लोग छब्बीस को सभी जो ट्रेड यूनियंस है सैकड़े ट्रेड यूनियंस है हमारे पंजाब में सभी को हमने न्योता दिया है भी पंजाब बंद में हमारा सहयोग करे तो उसके लिए सभी को हमने न्योता दे दिया है और इसी के साथ साथ डालेवाल जी का अमर अंचन में दिन में दाखिल हो गया और हमारा मोर्चा तीन सौ पंद्रह दिन में दाखिल हो चुका है खनौरी, और खनौरी रतनपुरा और अमृतसर में प्रचार मुहिम करने के लिए हम लोग पूरे अमृतसर समेत जैसे गुरदासपुर है पठानकोट है बटाला है तरन फिरोजपुर बठिंडा इसके साथ मानसा पटियाला मोहाली रोपड़ लुधियाना जलंधर पूरे तमाम पंजाब के जिलों में ये प्रचार मुहिम शुरू कर दिया अभी किस तरह से संदेश है जो आम दुकानदार के पास हमारा लघु व्यापारी के पास ट्रांसपोर्टर के पास जो सब्जी मंडी है दाना मंडी है सभी के पास हमारा कार्यक्रम जाए पी तीस को पंजाब बंद रहेगा उसके लिए आरम्भ को तो हम सताइस में स्पेशल मुहिम ये चलाएंगे जो कल हमने देखा किसान दिवस था और धनकर साहब कुछ बातें कर रहे थे कुछ भी भाजपा ने इस तरह का प्रोग्राम नहीं दिया कि जो किसान दिवस को समर्पित हो आज भी किसान सताइस रूपए के ऊपर एक दिन में गुजारा कर रहा है और जिन, ज, जिन चौधरी चरण जी सिंह जी का नाम लिया गया और उनका ये कहना था कि जो आर्थिकता का विकास है वो देश के किसान मजदूर के खेत खल्याणों से होकर निकलता है तो भाजपा अभी जो हम देख रहे हैं जो अभी आंदोलन हमारा चल रहा है देश के प्रधानमंत्री जी किसान मजदूर के लीडर से बात नहीं करना चाहते घमंडी है जो कल सुनील जाखड़ जी ने बोला पी डलेवाल जी के अमर अंशन को छुड़वाना चाहिए हमारा कहना है कि देश के प्रधानमंत्री जी की जिद छुड़वानी चाहिए गृह मंत्री जी जिद छोड़े किसानों की बात माने अगर देश के प्रधानमंत्री जी आगे बढ़ेंगे किसानों मजदूरों की मांगों के ऊपर ध्यान देंगे तो मसला हल हो सकता है डल्लेवाल जी की सेहत के बारे में भी सोचा जा सकता है इसी के साथ साथ पंजाब केंद्र सरकार ने एमएसपी लीगल गारंटी कानून देने से भाग रही है किसान मजदूर का कर्ज माफी से भाग रही है और जो केंद्र ने अभी फैसला कर लिया है जो सबको पंजाब वासियों को ध्यान से देखना चाहिए कि तो जो मंडीज को प्राइवेट करने का नवा नया जो खलडा पूरे देश भर के राज्यों को भेजा उन्होंने पंजाब में भी आ गया कि जितने सैलो गोदाम हैं उनको खेती मंडी यार्ड घोषित कर दीजिए ये निजी मंडी हो जाएगी तो एपीएमसी एक्ट में संशोधन किए तो दोनों फोरमो ने निर्णय लेके ये बोला था कि जो पंजाब सरकार है विधानसभा का इजलास बुलाकर जो उन्होंने खलड़ा भेजा है हमें खेती मंडी को निजी हाथ देने में उसको रद्द करना करना चाहिए और विधानसभा में जो हमारी बारह मांगे हैं उनको पूरा करने के लिए भगवंत मान सरकार जो मता डाले उस विधानसभा इजलास में तो ये दोनों फोर्मो ने निर्णय ले रखा और अभी पंजाब वालों को समझ लेना चाहिए कि अब जो तीन कृषि कानून जो खेती मंडी को निजी हाथों में देने के लिए आ गए थे पूरा खेती सेक्टर को बर्बाद करने के लिए वो दोबारा केंद्र ने फिर निकाल लिए हैं देखिए अगर पंजाब खेती पर निर्भर अगर खेतों में हमारी खेती की उपज अच्छी होगी उसका पैसा खेती और मजदूर और किसान के पास होगा तो वो छोटे दुकानदार की खरीदी करने जाएगा जितना भी पंजाब में कारोबार चल रहा है वो तभी चलेगा अगर किसान और खेत मजदूर जो सबसे बड़ा खपतकार है उसके पास चंद पैसे होंगे भट्टे का काम चलेगा कोई भी कारोबार खेती के ऊपर डिपेंड करता तो सभी पंजाबी जो तीन करोड़ पंजाबी हैं आज शंभू और खनौरी की आवाज से आवाज लगा रहे हैं और पूरा 140 करोड़ आवाम देश का वो भी बॉर्डरों से जो आवाज उठ रही उसके साथ आवाज उठा रहा है और अब भाजपा के अंदर स्वयं सरकार के अंदर एक किस्म की बुखलाहट है और बुखलाहट में बहुत सी बयानबाजी करी जा रही है जो हम ये देख रहे हैं तो आज फिर मेरा सद्दाबा सारे पंजाबियों नु पिती दे बंदवे साथ दे मेरे नाल रोडवेच दे अपने आगु साडे नाल आए आज एसी बस स्टैंड अफसरत दे विच मीटिंग सददी सी ते काफी प्राइवेट बस वाले भी ਰੋਡ ਵਿੱਚ ਹੋਰ ਮੁਲਾਜ਼ਮ ਵਾਟਰ ਸਪਲਾਈ ਵਾਲੇ ਜਥੇਬੰਦੀਆਂ ਦੇ ਲੋਕ ਆਏ ਸੀ ਤਾਂ ਉਹਨਾਂ ਦੇ ਇੱਕ ਸਾਥੀ ਅਸੀਂ ਸਾਥਕ ਲੈ ਆਏ ਉਹ ਵੀ ਦੱਸ ਦਣਗੇ ਆਪਣੇ ਵੱਲੋਂ ਉਹਨਾਂ ਦਾ ਕੀ ਪ੍ਰੋਗਰਾਮ ਹੈ ਹਾਂ ਜਵਾਬ ਦੇ ਦੇ ਜੀ ਪੰਜ ਪਤਾਲੀ ਆਪਣਾ ਨਾਮ ਦੱਸ ਕੇ ਜੁਨੀਅਰ ਦਾ ਨਾਮ ਦੱਸੋ ਖਿੱਚੋ ਜੋ ਸੰਗ ਸੁਬਾਦ ਵੀ ਆਣ ਸਕ ਪੰਜਾਬ ਰੋਡ ਪਨਬਸ ਪੀ ਆਰਟੀਸੀ ਕੰਟਰੈਕਟ ਵਰਕਰ ਜੁਨੀਅਨ ਤੋਂ ਅੱਜ ਸਾਡੇ ਕੋਲ ਅੰਮ੍ਰਿਤਸਰ ਬੱਸ ਸਟੈਂਡ ਤੇ ਆਪਣਾ ਜਨਸਕੱਤਰ ਜਿਹੜਾ ਪੰਦੇਸ ਸਾਹਿਬ ਪਹੁੰਚੇ ਸਨ ਜਿਹੜੀਆਂ ਸਾਰੀਆਂ ਜਿੰਨੀਆਂ ਵੀ ਜਥੇਬੰਦੀਆਂ ਟਰੇਡ ਜਥੇਬੰਦੀਆਂ ਜਾਂ ਟਰਾਂਸਪੋਰਟ ਜਥੇਬੰਦੀਆਂ ਨੇ ਪਾਏ ਉਹ ਪੰਜਾਬ ਰੋਡ ਦੇ ਕਰਮਚਾਰੀ ਦਲ ਪੰਜਾਬ ਰੋਡ ਵਿੱਚ ਏਟਕ ਸਟੇਟ ਟਰਾਂਸਪੋਰਟ ਜੂਨੀਅਰ ਪੰਜਾਬ ਰੋਡ ਵਿੱਚ ਤੇ ਹੋਰ ਵੀ ਜਿੰਨੇ ਵੀ ਪ੍ਰਾਈਵੇਟ ਜਿੰਨੇ ਵੀ ਟਰਾਂਸਪੋਰਟਰ ਆ ਜਾਂ ਕੰਪਨੀਆਂ ਨੇ ਉਹਨਾਂ ਨੂੰ ਫੋਨ ਦੇ ਉੱਤੇ ਸੰਪਰਕ ਕੀਤਾ ਗਿਆ ਤੇ ਜਿਹੜੀ 26 ਤਰੀਕ ਨੂੰ ਖਲੌਨੀ ਬਾਰਡਰ ਤੇ ਮੀਟਿੰਗ ਹੋ ਜਾ ਰਹੀ ਆ ਉਹਦੇ ਵਿੱਚ ਸਾਰੇ ਹੀ ਸੂਬਾ ਜਿਹੜੇ ਲੈਵਲ ਦੇ ਲੀਡਰ ਆ ਜਿੰਨੀਆਂ ਵੀ ਆਪਣੀਆਂ ਟ੍ਰੇਡ ਜੁਨੀਆਰਾਂ ਨੇ ਸਾਰਿਆਂ ਨੂੰ ਜਰੀਆ ਉਹ ਬੇਨਤੀ ਕੀਤੀ ਵੀ ਉਹ ਮੀਟਿੰਗ ਦੇ ਵਿੱਚ ਜਰੀਆ ਉਹ ਸਮੂਲੀਅਤ ਕਰਕੇ ਤੇ ਆਪਣੀਆਂ ਜੋਨਾਂ ਦੇ ਵਿੱਚ ਮੀਟਿੰਗਾਂ ਕਰਕੇ ਆਪਣੀਆਂ ਜਥੇਬੰਦੀਆਂ ਦੀਆਂ ਮੀਟਿੰਗਾਂ ਕਰਕੇ ਜਿਹੜਾ 30 ਤਰੀਕ ਦਾ ਜਿਹੜਾ ਬੰਦ ਦਾ ਜਿਹੜਾ ਸਫਲ ਬਣਾਉਣਾ ਵਾ ਉਹਦੇ ਵਿੱਚ ਸਾਰੀਆਂ ਹੀ ਜਥੇਬੰਦੀਆਂ ਸਮੂਲਤ ਕਰਨਗੀਆਂ ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਵੀ ਬੇਨਤੀ ਕਰਨਾ ਵੀ ਜਿਹੜਾ ਟਰਾਂਸਪੋਰਟ ਦਾ ਅਹਿਮ ਰੋਲ ਰਹੇਗਾ 30 ਤਰੀਕ ਨੂੰ ਬੰਦ ਦੇ ਵਿੱਚ ਤੇ ਸਾਰੇ ਹੀ ਤਗੜੇ ਹੋ ਕੇ ਜਰੀਆ ਟਰਾਂਸਪੋਰਟਰ ਨੇ ਭਾਇਓ ਪ੍ਰਾਈਵੇਟ ਆ ਤੇ ਭਾਇਓ ਸਰਕਾਰੀ ਟਰਾਂਸਪੋਰਟ ਪੀ ਆਰਟੀਸੀ ਆ ਪੰਨਬਾਸਿਆ ਰੋਡ ਵਿੱਚ ਆ ਉਹ ਇਸ ਜਿਹੜਾ ਬੰਦ ਦੇ ਵਿੱਚ ਤਗੜਿਓ ਕਿ ਸਮੂਲੀਅਤ ਕਰਨ ਤੇ ਜਿੰਨੇ ਵੀ ਪ੍ਰੋਗਰਾਮ ਖਨੌਰੀ ਬਾਰਡਰ ਤੋਂ ਜਰੇ ਆ ਰਹੇ ਆ ਉਹਨਾਂ ਦੇ ਵਿੱਚ ਸਾਡੀ ਜਥੇਬੰਦੀ ਤੇ ਤਕਰੀਬਨ ਹਰ ਪ੍ਰੋਗਰਾਮ ਸਮੂਲੀਅਤ ਕਰ ਰਹੀ ਆ ਤੇ ਹੁਣ 30 ਤਰੀਕ ਦਾ ਜਿਹੜਾ ਬੰਦ ਦਾ ਚੱਕਾ ਜਾਮ ਦਾ ਕਰਨ ਜਾਂ ਕੋਈ ਵੀ ਕਿਹਰੇ ਤਰੀਕੇ ਨਾਲ ਕਰਦੇ ਆ ਉਹ ਸਾਰਿਆਂ ਨੂੰ ਅਸੀਂ ਮੈਸੇਜ ਲਾ ਰਹੇ ਆ ਉਹ ਆਪਣੀਆਂ ਮੀਟਿੰਗਾਂ ਕਰਨਗੇ 26 ਤਰੀਕ ਦੇ ਵਿੱਚ ਜਿਹੜੀ ਆ ਉਹ ਅਸੀਂ ਸਾਰੇ ਟਰਾਂਸਪੋਰਟ ਪੰਜਾਬ ਦੇ ਉਥੇ ਮੀਟਿੰਗ ਦੇ ਵਿੱਚ ਇਸ ਸਮੂਲੀਅਤ ਕਰਾਂਗੇ ਤੇ 27 ਤਰੀਕ ਦਾ ਪ੍ਰੋਗਰਾਮ ਜਿਹੜਾ ਇਹਨਾਂ ਦਾ ਪ੍ਰਚਾਰ ਦਾ ਉਹਦੇ ਵਿੱਚ ਵੀ ਸਮੂਲੀਅਤ ਕਰਾਂਗੇ ਤੇ 30 ਤਰੀਕ ਦੇ ਬੰਦ ਦੇ ਮੈਂ ਸਾਰੇ ਪੰਜਾਬ ਦੇ ਜਥੇਬੰਦੀਆਂ ਟਰੇਡ ਜਥੇਬੰਦੀਆਂ ਨੂੰ ਬੇਨਤੀ ਕਰਨਾ ਤੇ ਸਾਰੇ ਇਸ ਜਿਹੜਾ ਪ੍ਰੋਗਰਾਮ ਸਫਲ ਬਣਾਉਣ ਦੀ ਜਰੀਆ ਉਹ ਕਿਰਪਾ ਕਰਨ ਅੱਛਾ ਡਰਾਈਵਰ ਵੀ ਉਸ ਦਿਨ ਹੜਤਾਲ ਤੇ ਰਹਿੰਗੇ ਸਾਰੇ ਬੰਦ ਹੈ ਬਿਲਕੁਲ ਜੀ ਆਪਾਂ ਆਪਣੀਆਂ ਜਥੇਬੰਦੀਆਂ ਦੀਆਂ ਮੀਟਿੰਗਾਂ ਕਰਕੇ ਜਿਹੜਾ ਉਹ ਇਹ ਚੱਕਾ ਜਾਮ ਵਰਗੇ ਪ੍ਰੋਗਰਾਮਾਂ ਦਾ ਜਰਾ ਉਹ ਆਪਣੀ ਇੰਪਲਾਨ ਬਣਾਵਾਂਗੇ ਕਿੰਨੀਆਂ ਕਿ ਬੱਸਾਂ ਬੰਦ ਰਹਿਣਗੀਆਂ ਨਹੀਂ ਪੂਰੇ ਸੂਬੇ ਦੇ ਤਕਰੀਬਨ ਸਾਰੇ ਸੂਬੇ ਦੀਆਂ ਜੰਨੀਆਂ ਸਰਕਾਰੀ ਤੇ ਪ੍ਰਾਈਵੇਟ ਬੱਸਾਂ ਜਿਹੜੀਆਂ ਬੰਦ ਰਹਿਣਗੀਆਂ ਜੀ ਪੂਰਨ ਤੌਰ ਤੇ ਪ੍ਰਾਈਵੇਟ ਬੱਸਾਂ ਨੇ ਸਮਰਥਨ ਦਿੱਤਾ ਜੀ ਤੁਹਾਨੂੰ ਇਸੀ ਬਾਰੇ ਬਿਲਕੁਲ ਜੀ ਉਹ ਸਾਰਿਆਂ ਨਾਲ ਗੱਲ ਵੀ ਹੋਈ ਆ ਭੰਦੇਸ ਸਾਹਿਬ ਦੀ ਸਾਡੀ ਵੀ ਗੱਲ ਹੋਈ ਆ ਉਹ ਜਿਹੜਾ ਸਾਰਿਆਂ ਨੇ ਹੀ ਹਮਾਇਤ ਕਰਨ ਦਾ ਜਿਹੜਾ ਉਹ ਦਿੱਤਾ ਪ੍ਰੋਸੈਸ ਜੀ ਬਾਹਰਲੇ ਸੂਬਿਆਂ ਤੋਂ ਬੱਸਾਂ ਆਉਂਦੀਆਂ ਫਿਰ ਉਨੂੰ ਹੀ ਰੋਕੇ ਦੇਣਾ ਜੀ ਬਿਲਕੁਲ ਜੀ ਜਦੋਂ ਪੰਜਾਬ ਹੀ ਬੰਦ ਹੋਊਗਾ ਤੇ ਬਾਹਰੋਂ ਬੱਸਾਂ ਆਉਣ ਦਾ ਕੋਈ ਮਤਲਬ ਹੀ ਨਹੀਂ ਜਦੋਂ ਸਾਡੇ ਇੱਥੇ ਸਾਰਾ ਟਰਾਂਸਪੋਰਟ ਜਿਹੜਾ ਜਿੰਨੇ ਵੀ ਅਦਾਰੇ ਸੈਟਰ ਬੰਦ ਆ ਸਾਰਾ ਪੰਜਾਬ ਬੰਦ ਆ ਤੇ ਉਹ ਮੈਂ ਕਹਿੰਦਾ ਵੀ ਕੋਈ ਵੀ ਆਉਣ ਦੀ ਕੋਈ ਨਹੀਂ ਆ ਗਈ ਤੇ ਕੱਲੇ ਬੱਸ ਯੂਨੀਅਨ ਕਿਹੜੀ ਕਰਮਚਾਰੀ ਤੁਹਾਡੇ ਨਾਲ ਜੁੜੇ ਨੇ ਹਾਂ ਮੈਂ ਦੱਸ ਦੇਣਾ ਦੇਖੋ ਮੈਂ ਤਾਂ ਪਹਿਲੋ ਪੜ ਤਾਂ ਖੰਨਾ ਸਾਹਿਬ ਕਿਤੇ ਲੇਟ ਹੋਗੇ ਚਾਹੇ ਉਹ ਚ ਬਿਜਲੀ ਮੁਲਾਜ਼ਮ ਹੋਣ ਚਾਹੇ ਟੋਲ ਟਨਲ ਜਥੇਬੰਦੀਆਂ ਨਾਲ ਮੈਸੇਜ ਕੀਤੇ ਆ ਔਰ ਜਿਹੜਾ ਆਪਣਾ 26 ਨੂੰ ਸਾਡਾ ਦਸੰਬਰ ਨੂੰ ਪ੍ਰੋਗਰਾਮ ਆ ਉਹ ਚ ਸਾਰੀ ਰੂਪਰੇਖਾ ਤੁਹਾਡੇ ਸਾਹਮਣੇ ਆ ਜਾਊਗੀ ਸਾਰੇ ਸਾਡੇ ਕੁਆਬ ਵੀ ਰਹੇ ਆ ਔਰ ਸਾਡਾ ਇਥੋਂ ਤੱਕ ਇਹ ਟਰਾਂਸਪੋਰਟਰਾਂ ਦੇ ਜਿਹੜੇ ਮਾਲਕ ਹੈ ਮੇਰੀ ਉਹਨਾਂ ਨਾਲ ਵੀ ਗੱਲਬਾਤ ਹੋਈ ਆ ਉਹ ਵੀ ਆਪਣੇ ਆਪ ਆਉਣਗੇ ਜਾਂ ਨੁਮਾਇंदे ਭੇਜਣਗੇ ਵੀ ਠੀਕ ਆ ਉਹਨਾਂ ਨੇ ਸਮਰਥਨ ਦਿੱਤਾ ਹੈਗਾ ਹਾਂਜੀ ਹੋਰ ਕੋਈ ਸਵਾਲ ਹੋ ਠੀਕ ਹੈ ਜਿਹੜੀ ਐਮਰਜੈਂਸੀ ਸਵਾਲ ਸਵਾਲ ਨਹੀਂ ਹਾਂ ਠੀਕ ਹੈ ਦੇਖੋ ਐਮਰਜੈਂਸੀ ਸੇਵਾਵਾਂ ਵਿੱਚ ਮੈਡੀਕਲ ਸੇਵਾਵਾਂ ਬਹਾਲ ਰਹਿਣਗੀਆਂ ਉਹਦੇ ਵਿੱਚ ਕੋਈ ਵਿਆਹ ਸ਼ਾਦੀ ਦਾ ਪ੍ਰੋਗਰਾਮ ਹੈਗਾ ਉਹ ਵੀ ਬਹਾਲ ਰੱਖਿਆ ਜਾਊਗਾ ਕੋਈ ਆਪਣਾ ਬਾਹਰ ਜਾ ਰਿਹਾ ਹਵਾਈ ਜਹਾਜ਼ ਦੀ ਟਿਕਟ ਹੈਗੀ ਹੈ ਕਿਸੇ ਕੋਲੇ ਠੀਕ ਹੈ ਅਰਜੈਂਟ ਹੈਗਾ ਉਹ ਵੀ ਅਸੀਂ ਬਹਾਲ ਰੱਖਾਂਗੇ ਕੁਮਾਰ ਦਾ ਸਵਾਰ ਆ ਰਿਹਾ ਉਹ ਵੀ ਖਿਆਲ ਯਾਨੀ ਐਮਰਜੈਂਸੀ ਸੇਵਾਵਾਂ ਤੇ ਕੋਈ ਪਾਬੰਦੀ ਨਹੀਂ ਹੋਊਗੀ ਸਾਡੇ ਇਹ ਅਸੀਂ ਫੈਸਲਾ ਕਰ ਲਿਆ ਐਮਰਜੈਂਸੀ ਸਿਮਾਵਾ ਉਹਨਾਂ ਹਾਲਾਤਾਂ ਵਿੱਚ ਆਪਾਂ ਬਹਾਲ ਰੱਖਾਂਗੇ ਤੇ ਕੋਈ ਪਰਲਲ ਜਿੰਨੇ ਤੁਸੀਂ ਕੰਮ ਕਰ ਰਹੇ ਹੋ 12 ਵਜੇ ਚੱਲੀ ਕਰਦੇ ਨੇ ਕਿ ਐਸਪੀ ਐਮ ਜੀ ਵੀ ਇੱਕ ਮੀਟਿੰਗ ਚੱਲ ਰਹੀ ਆ ਉਸ ਮੀਟਿੰਗ ਨੂੰ ਤੁਸੀਂ ਕਿਦਾਂ ਦੇਖਦੇ ਹੋ ਔਰ ਤੁਸੀਂ ਉਹਦਾ ਹਿੱਸਾ ਹੋ ਜਾਂ ਨਹੀਂ ਦੋ ਗੱਲਾਂ ਤੁਹਾਨੂੰ ਪਤਾ ਪਟਿਆਲੇ ਆਪਣੀ ਸਾਂਝੀ ਮੀਟਿੰਗ ਹੋਈ ਸੀਗੀ ਔਰ ਉਦੋਂ ਹੀ ਉਹਨਾਂ ਅਨਾਉਂਸਮੈਂਟ ਕਰਤਾ ਸੀ ਵੀ ਜੋ ਮੀਟਿੰਗ ਦੇ ਅੰਦਰ ਗੱਲਬਾਤ ਦਾ ਡਿਸਕਸ਼ਨ ਦਾ ਅਜੰਡਾ ਬਣਿਆ ਹੈਗਾ ਵੀ ਗਾਹਾਂ ਕੇਵੇਂ ਇੱਕਤਾ ਬਣ ਸਕੇ ਸਮੂਚੇ ਉਹਨਾਂ ਨੇ ਉਦੋਂ ਹੀ ਸਾਨੂੰ ਕਨਵੇ ਕਰਤਾ ਸੀ ਵੀ ਸਾਡੀ ਚਬੀ ਨੂੰ ਮੀਟਿੰਗ ਹੈਗੀ ਆ ਤੇ ਕੱਲ ਜਿਹੜਾ ਪ੍ਰੋਗਰਾਮ ਹੋਇਆ ਦੇਸ਼ ਭਰ ਦੇ ਵਿੱਚ ਜ਼ਿਲ੍ਹਾ ਹੈੱਡਕੁਆਟਰਾਂ ਤੇ ਜਿੰਨਾਂ ਵਿੱਚ ਆਪਣੇ ਤੌਰ ਤੇ ਸਾਡੀ ਕਿਸਾਨ ਮਜ਼ਦੂਰ ਸ਼ਗਸ਼ ਕਮੇਟੀ ਨੇ ਵੀ ਟੋਕਨ ਸੰਮੂਲਿਤ ਕੀਤੀ ਹੈਗੀ ਆ ਉਹਦੇ ਵਿੱਚ ਬੀਕੇ ਜੂ ਆਜ਼ਾਦ ਦੇ ਕੁ ਸਾਥੀ ਵੀ ਗਏ ਹੈਗੇ ਆ ਔਰ ਬੀਕੇ ਜੂ ਕ੍ਰਾਂਤੀਕਾਰੀ ਦੇ ਵੀ ਠੀਕ ਹੈ ਜੀ ਤੋਂ ਉਹਨਾਂ ਨੇ ਅੱਜ ਆਪਣਾ ਪ੍ਰੋਗਰਾਮ ਲੀਕ ਕੇ ਗਾਹਾਂ ਅੰਦੋਲਨ ਕਿਵੇਂ ਬਣੇ ਜਾਂ ਅੰਦੋਲਨਾਂ ਦੀ ਕਿਵੇਂ ਹਮਾਇਤ ਕੀਤੀ ਜਾਵੇ ਅੱਜ ਸ਼ਾਮ ਨੂੰ ਸਾਰਾ ਕੁਝ ਤੁਹਾਡੇ ਸਾਹਮਣੇ ਆ ਜਾਊਗਾ ਦੇਖੋ ਸਤਾਈ ਦਾ ਜਿਹੜਾ ਪ੍ਰੋਗਰਾਮ ਹੈਗਾ ਉਹ ਹੈਗਾ ਪੰਜਾਬ ਬੰਦ ਦੇ ਸੱਦੇ ਨੂੰ ਜਨ ਜਨ ਤੱਕ ਪਹੁੰਚਾਉਣਾ ਔਰ ਉਹਦੇ ਲਈ 27 ਅਸੀਂ 21 ਕੋਈ ਕੱਲ ਵੀ ਪਰਸੋਂ ਵੀ 27 ਨੂੰ ਪੰਜਾਬ ਤੁਹਾਨੂੰ ਮੁਹਮਮ ਦਿਖੂਗੀ ਮੈਂ ਬਕਾਇਦਾ ਇਧਰ ਦੁਬੁਰਜੀ ਤੋਂ ਸ਼ੁਰੂ ਹੋ ਜਾਊਗਾ 8 ਵਜੇ ਔਰ ਬੱਸ ਸਟੈਂਡ ਤੱਕ ਆਵਾਂਗੇ ਅਸੀਂ ਉਹਦੇ ਵਿੱਚ ਢੋਲ ਵੀ ਲੈ ਸਕਦੇ ਆਂ ਪੀਪੇ ਵੀ ਲੈ ਸਕਦੇ ਆਂ ਖੜਕਾ ਕੇ ਸਾਡੇ ਸਪੀਕਰ ਵੀ ਚੱਲਦੇ ਹੋਣਗੇ ਅਸੀਂ ਦਵਰਕੀ ਲਈ ਹੋਊਗੀ ਹਰ ਦੁਕਾਨ ਤੇ ਜਾ ਕੇ ਹੱਥ ਜੋੜ ਕੇ ਉਹਨੂੰ ਅਪੀਲ ਵੀ ਕਰਾਂਗੇ ਜਿਹੜੇ ਵਿਆਹ ਲਈ ਗੱਡੀਆਂ ਹੋਣਗੇ 30 ਤਰੀਕ ਨੂੰ ਉਹ ਜਾਣ ਦਿੱਤੇ ਜਾਣਗੇ ਸਾਹਿਬ ਦੇਖੋ ਦੋ ਗੱਲਾਂ ਵਿਆਹ ਤੇ ਦੇਖੋ ਜਿੱਥੋਂ ਤੱਕ ਲਾੜਾ ਲਾੜੀ ਦਾ ਸਬੰਧ ਆ ਉਹਦੇ ਸਬੰਧ ਐਮਰਜੈਂਸੀ ਸਵਾਵਾ ਸੀ ਬਾਹਰ ਰੱਖਾ ਠੀਕ ਹੈ ਜੀ ਹੋਰ ਜੀ ਧੰਨਵਾਦ ਆਪਾਂ ਦੇ ਇੱਥੇ ਆ ਅਵੇਲੇਬਲ ਹਾਂ ਹਾਂ ਇਨਸਾਨਾਂ ਦੇ ਮੁੱਦੇ ਨੂੰ ਲੈ ਕੇ ਕੋਈ ਅੱਗੇ ਹਾਂ ਹਾਂ ਦੇਖਿਓ ਜਿਸ ਤਰ੍ਹਾਂ ਸੇ ਅਸੀਂ ਨੇ ਦਿਖਾਇਆ ਇਸ਼ੂ ਅਬ ਪਾਰਲੀਮੈਂਟਸ ਮੇ ਪਹਿਲੇ ਤੋਂ ਕਾਰਪੋਰੇਟ ਕੇ ਖਿਲਾਫ ਚਲਤਾ ਰਹਾ ਉਸਕੇ ਬਾਅਦ ਜਬ ਗ੍ਰਹਿ ਮੰਤਰੀ ਜੀ ਬੋਲੇ ਹਨ तो दूसरा मुद्दा बन गया और उसके बाद फिर धक्का मुक्की वाला मुद्दा पार्लियामेंट में हमें नजर आया तो ऐसा नहीं लगता भी देश के आम लोगों के लिए देश की पार्लियामेंट चल रही है जहाँ आम लोगों को मुखातब हो रहे है ऐसा लगता है कि किसान आंदोलन को टारगेट करने के लिए बेशक जो अंबेडकर जी के बारे में गृह मंत्री जी ने कहा वो उचित हम नहीं मानते ऐसा नहीं बोला जाना चाहिए था लेकिन विपक्ष या सत्ता पक्ष इस बार पार्लियामेंट में किसान मजदूर की आवाज उठने नहीं दी बेशक विपक्ष के लोग खनौरी पर जा रहे हैं हर का हक है लेकिन जब इतना बड़ा मुद्दा बनता हर सियासी पार्टी उसमें अपनी रोटी सेकने का यत्न करते हैं हम ऐसा मानते हैं आप उसको तो ये मानते नहीं है बस फोटो के इशू को लेकर दो बातें देखिये दो बातें आप अंबेडकर जी का अगर सम्मान करते हैं तो अम्बेडकर जी ने जो कुछ कहा उनके समुदाय के लिए क्या किया है? कोई भी सरकार हो तो हमारा इतना दलत गरीब पछड़ा वर्ग है उनके पूरे हिंदुस्तान में उनसे जातियां होती हैं नौकरी की सवाल है बड़ी उनकी दिनचर्या से लेके शाम तक खाने का गुजारा मुश्किल है अब अगर अम्बेडकर जी का नाम लेते हैं तो उस समाज के लिए उत्थान के लिए आपने क्या किया उसको अपने सेहत सहूलते देने के लिए या एजुकेशन देने के क्या कार्यक्रम वो तो मुझे कहीं नजर नहीं आता बस उसके नाम को हर पार्टी यूटिलाइज करके उनके समुदाय की वोट लेना चाहती है वोट का ही मसला है मुझे तो लगता है और कोई नहीं है देखिये ये हमने देखा पंजाब में और देश भर में भी पंजाब में भी कुछ जगह पर एजेंसियां केंद्र और पंजाब की लगी हुई हैं और किसान मजदूर आंदोलन को डीरेल किस तरह से किया जाए बयानबाजी भी अभी जाक, सुनील जाखड़ जी का बयान भी वो डीरेल रेल करें अलग अलग तरीके से बयान देके एक आपको पता एमपी थे भाजपा के वो बोल गए थे सात लड़कियां गैब होगी आंदोलन से कुछ कुछ का सर पाव नहीं है तो इस तरह की हमारे ऊपर छीटाकसी होती रहती है हमें बदनाम करने के लिए तीस दिसंबर न ਦੋਵਾਂ ਫੋਰਮਾਂ ਨੇ ਕਿਸਾਨ ਮਜ਼ਦੂਰ ਮੋਰਚਾ ਅਤੇ ਐਸਕੇਐਮ ਗੈਰ ਰਾਜਨੀਤਿਕ ਵੱਲੋਂ ਉਹਦਾ ਸਮਾਂ ਵੀ ਨਿਸ਼ਚਿਤ ਕਰ ਦਿੱਤਾ ਗਿਆ 7 ਵਜੇ ਤੋਂ ਲੈ ਕੇ 4 ਵਜੇ ਤੱਕ ਜਿਹੜਾ ਸਵੇਰ ਤੋਂ ਬੰਦ ਹੋ ਜੂਗਾ ਸ਼ਟਰਡਾਊਨ ਹਰ ਤਰ੍ਹਾਂ ਦਾ ਕੰਪਲੀਟ ਬੰਦ ਜਿਹੜਾ ਵਾ ਉਹ ਸ਼ਾਮ 4 ਵਜੇ ਤੱਕ ਰਹੂਗਾ ਇਹਦੇ ਲਈ ਸਾਰਿਆਂ ਪੰਜਾਬ ਵਾਸੀਆਂ ਤੋਂ ਅਸੀਂ ਸਹਿਯੋਗ ਦੀ ਮੰਗ ਕੀਤੀ ਹੈਗੀ ਆ 26 ਨੂੰ ਖਨੌਰੀ ਬਾਰਡਰ ਤੇ 11 ਵਜੇ ਅਸੀਂ ਸੱਦਾ ਪੱਤਰ ਵੀ ਭੇਜੇ ਪ੍ਰੈਸ ਨੂੰ ਜਾਰੀ ਕਰ ਦਾਂਗੇ ਜਿੰਨੀਆਂ ਵੀ ਜਥੇਬੰਦੀਆਂ ਚਾਹੇ ਉਹ ਤੁਸੀਂ ਅੰਤਰ ਜੂਨੀਅਨ ਆ ਆਸ਼ਾ ਵਰਕਰ ਜੂਨੀਅਨ ਆ ਟਰੱਕ ਜੂਨੀਅਨ ਆ ਸਟੂਡੈਂਟ ਜੂਨੀਅਨ ਆ ਟਰਾਂਸਪੋਰਟ ਜੂਨੀਅਨ ਆ ਪੀ ਆਰਟੀਸੀ ਬੱਸ ਮੁਲਾਜ਼ਮ ਜੂਨੀਅਨ ਆ ਰੋਡਵੇਜ ਬੱਸ ਵਾਲੇ ਜੂਨੀਅਨ ਆ ਪ੍ਰਾਈਵੇਟ ਬੱਸ ਮੁਲਾਜ਼ਮ ਜੂਨੀਅਨ ਆ ਪਟਵਾਰੀ ਜੂਨੀਅਨਾਂ ਕੰਪਿਊਟਰ ਜੂਨੀਅਨਾਂ ਪਟਵਾਰੀ ਕਾਨੂੰਗੋ ਜੂਨੀਅਨ ਯੂਨੀਵਰਸਿਟੀ ਸਟੂਡੈਂਟ ਨੇ ਕਾਲਜਾਂ ਦੇ ਪ੍ਰੋਫੈਸਰ ਜੂਨੀਅਨਾਂ ਨੇ ਰੇੜਾ ਫੜੀ ਵਾਲੇ ਜੂਨੀਅਨਾਂ ਮਜ਼ਦੂਰ ਜੂਨੀਨ ਨੇ ਪਠਾ ਮਜ਼ਦੂਰ ਜੂਨੀਨ ਨੇ ਰਿਸ਼ਕਾ ਜੂਨੀਨ ਆਟੋ ਜੂਨੀਨ ਚੌਂਕੀਦਾਰਾ ਜੂਨੀਨ ਨੰਬਰਦਾਰ ਜੂਨੀਨ ਆਰਤੀ ਯੂਨੀਅਨ ਪੱਲੇਦਾਰ ਜੂਨੀਨ ਵਾਟਰ ਸਪਲਾਈ ਵਰਕਰ ਯੂਨੀਅਨ ਟ੍ਰੇਡ ਜੂਨੀਨ ਐਡਵੋਕੇਟ ਜੂਨੀਨ ਬਿਜਲੀ ਕਰਮਚਾਰੀ ਜੂਨੀਨ ਸਾਬਕਾ ਸੈਨਿਕ ਯੂਨੀਅਨ ਸਮੇਤ ਹਰ ਤਰ੍ਹਾਂ ਦੇ ਜਿਹੜੇ ਮੁਲਾਜ਼ਮ ਹੈ ਉਹਨਾਂ ਨੂੰ ਅਸੀਂ ਸੱਦਾ ਦਿੱਤਾ ਹੈਗਾ ਵਾ ਅਰੇ ਸੱਦਾ ਵਾ ਤੁਹਾਡੇ ਤੱਕ ਵੀ ਪੇਜਦਾਂਗੇ ਸੱਦਾ ਪੱਤਰ ਦੇ ਰਹੇ ਹਾਂ ਔਰ ਇਹਦੇ ਨਾਲ ਦੀ ਨਾਲ ਅੱਜ ਡੱਲੇਵਾਲ ਸਾਹਿਬ ਜੀ ਦਾ ਮਰਨ ਵਰਤ ਜਿਹੜਾ ਵਾ ਉਹ 29ਵੇਂ ਦਿਨ ਵਿੱਚ ਦਾਖਲ ਹੋ ਚੁੱਕਾ ਵਾ ਤੇ ਜਿਹੜਾ 13 ਫਰਵਰੀ ਤੋਂ ਅੰਦੋਲਨ ਚੱਲ ਰਿਹਾ ਉਹ ਕਹਿ ਲਓ ਵੀ ਅੱਜ 315ਵੇਂ ਦਿਨ ਵਿੱਚ ਦਾਖਲ ਹੋ ਚੁੱਕਾ ਵਾ ਜਿਹੜਾ ਪੰਜਾਬ ਬੰਦ ਦੇ ਵਿੱਚ ਅਸੀਂ ਪ੍ਰਚਾਰ ਪ੍ਰੋਪਗੈਂਡਾ ਲੈ ਕੇ ਜਾਣਾ ਵਾ ਪੂਰੇ ਪੰਜਾਬ ਦੇ ਵਿੱਚ ਸਾਰੀਆਂ ਜਥੇਬੰਦੀਆਂ ਦੋਵਾਂ ਫੋਰਮਾਂ ਦੀਆਂ ਬਹੁਤ ਸਾਰੀਆਂ ਆਪਣੀਆਂ ਆਜ਼ਾਦ ਤੌਰ ਤੇ ਜਥੇਬੰਦੀਆਂ ਵੀ ਸਾਡੀ ਸਪੋਰਟ ਕਰ ਰਹੀਆਂ ਇੱਥੇ ਰਹਿ ਗਿਆ ਅਸੀਂ ਜਿਹੜੇ ਟਰਾਂਸਪੋਰਟਰਾਂ ਦੇ ਮਾਲਕ ਆ ਬਹੁਤ ਸਾਰੀਆਂ ਨਾਲ ਵੀ ਅੱਜ ਫੋਨ ਤੇ ਗੱਲ ਕੀਤੀ ਆ ਉਹ ਵੀ ਸਾਡੇ ਵਿੱਚ ਸ਼ਾਮਲ ਹੋ ਕੇ ਸਾਡੀ ਹਮਾਇਤ ਕਰਨਗੇ ਠੀਕ ਹੈ ਜੀ ਅਸੀਂ 27 ਨੂੰ ਅੰਮ੍ਰਿਤਸਰ ਦੇ ਵਿੱਚ ਪੂਰਾ ਅੰਮ੍ਰਿਤਸਰ ਲਗਭਗ ਕਹ ਲੋ ਸਾਡੀਆਂ 20 ਜੋਨਾਂ ਨੇ ਇਸੇ ਤਰ੍ਹਾਂ ਪੰਜਾਬ ਦੇ ਵਿੱਚ ਚਾਹੇ ਉਹ ਤਰਨਤਾਰਨ ਹੋਵੇ ਗਰਦਾਸਪੁਰ ਹੋਵੇ ਜਲੰਧਰ ਹੋਵੇ ਲੁਧਿਆਣਾ ਹੋਵੇ ਪਟਿਆਲਾ ਹੋਵੇ ਮਹਾਲੀ ਹੋਵੇ ਰੋਪੜ ਹੋਵੇ ਹੁਸ਼ਿਆਰਪੁਰ ਹੋਵੇ ਚਾਹੇ ਜਲੰਧ ਬਠਿੰਡਾ ਹੋਵੇ ਚਾਹੇ ਮਾਨਸਾ ਹੋਵੇ ਫਿਰੋਜ਼ਪੁਰ ਹੋਵੇ ਪੰਜਾਬ ਦੇ तमाम ਜਿਲਿਆਂ ਵਿੱਚ ਪ੍ਰਚਾਰ ਪ੍ਰੋਪਗੈਂਡਾ ਆਪਣਾ ਜਾਊਗਾ ਤੁਹਾਨੂੰ ਲੱਗੂਗਾ 20 ਦੀਆਂ 20 ਜੁਨਾ 27 ਨੂੰ ਸਵੇਰੇ 8 ਵਜੇ ਤੋਂ ਪ੍ਰਚਾਰ ਮੁਹਿੰਮ ਕਰਨੀ ਚਾਹੇ ਜਲੰਧਰ ਰੋਡ ਹੋਵੇ ਚਾਹੇ ਮੈਤਾ ਰੋਡ ਹੋਵੇ ਚਾਹੇ ਮਜੀਠਾ ਰੋਡ ਹੋਵੇ ਸੰਗਤਪੁਰਾ ਰੋਡ ਅੰਮ੍ਰਿਤਸਰ ਦੀ ਗੱਲ ਕਰ ਰਿਆ ਮੈਂ ਗੁਰੂ ਕਾ ਰੋਡ ਹੋਵੇ ਅਜ਼ਨਾਲਾ ਰੋਡ ਹੋਵੇ ਅਟਾਰੀ ਰੋਡ ਹੋਵੇ ਅਗਲੇ ਬੰਨੇ ਚਭਾਲ ਰੋਡ ਹੋਵੇ ਤੇ ਤਦ ਕੋ ਤਰਨਤਾਰ ਰੋਡ ਉਹਨ ਜਿਹੜੀਆਂ ਮੇਨ ਰੋਡਾਂ ਤੇ ਐਂਡ ਸ਼ੁਰੂ ਕਰਕੇ ਉਥੋਂ ਤੇ ਪੂਰੇ ਬੱਸ ਸਟੈਂਡ ਤੱਕ ਹਰ ਘਰ ਘਰ ਦੇ ਵਿੱਚ ਜਿਹੜਾ ਪ੍ਰਚਾਰ ਸਾਡਾ ਲੈ ਕੇ ਜਾਵਾਂਗੇ ਅਸੀਂ ਇਹ ਇਹ ਸਾਡਾ ਅਸੀਂ ਅੱਜ ਆਪਣੀ ਅੰਮ੍ਰਿਤਸਰ ਦੀ ਜਿਹੜੀ ਮੀਟਿੰਗ ਦਾ ਸੱਦਾ ਅਸੀਂ ਦਿੱਤਾ ਉਹ ਬੰਦ ਨੂੰ ਸਫਲ ਕਿਦਾਂ ਕਰਨਾ ਕਿਵੇਂ ਸਾਡੇ ਦੁਕਾਨਦਾਰਾਂ ਤੱਕ ਕਿਵੇਂ ਸਾਡੇ ਛੋਟੇ ਲੱਗੂ ਦਿਓਕ ਤੱਕ ਕਿਵੇਂ ਸਾਡੇ ਰੈਡੀ ਰੈਡੀ ਫੜੀ ਵਾਲਿਆਂ ਤੱਕ ਕਿਵੇਂ ਆ ਸਾਡੇ ਲਾਗੇ ਵੱਲਾ ਸਬਜ਼ੀ ਮੰਡੀ ਹੈਗੀ ਆ ਸਾਰਿਆਂ ਨੂੰ ਵੀ ਕਿਵੇਂ ਸੱਦਾ ਲੋਕਾਂ ਤੱਕ ਪਹੁੰਚਾਉਣਾ ਉਹਦਾ ਪ੍ਰੋਗਰਾਮ ਅੱਜ ਅਸੀਂ ਇੱਥੇ ਇਕੱਠੇ ਹੋ ਗਏ ਆ ਅੱਜ ਬਣਾ ਰਹੇਗੇ ਇਸੇ ਤਰ੍ਹਾਂ ਪੰਜਾਬ ਦੇ ਵਿੱਚ ਪ੍ਰੋਗਰਾਮ ਬਣ ਰਹੇ ਆ ਤੋਂ ਅੱਜ ਜੋ ਦੋਨੋਂ ਫੋਰਮੋਂ ਨੇ ਨਿਰਣੇ ਲਿਆ ਹੈ ਵੀ ਲਗਭਗ ਹਮ ਲੋਗ 7 ਸੇ चार बजे तक तीस सितंबर को जो पंजाब बंद है उनका टाइमिंग है सा, सुबह सात बजे से लेकर चार बजे तक खनौरी बॉर्डर के ऊपर हम लोग छब्बीस को सभी जो ट्रेड यूनियंस है सैकड़े ट्रेड यूनियंस है हमारे पंजाब में सभी को हमने न्योता दिया है भी पंजाब बंद में हमारा सहयोग करें तो उसके लिए सभी को हमने न्योता दे दिया है और इसी के साथ साथ डलेवाल जी का अमर अंचन में दिन में दाखिल हो गया और हमारा मोर्चा 315 दिन में दाखिल हो चुका है और खनौरी रतनपुरा और अमृतसर में प्रचार मुहिम करने के लिए हम लोग पूरे अमृतसर समेत जैसे गुरदासपुर है पठानकोट है बटाला है तरन तारण फिरोजपुर बठिंडा इसके साथ मानसा पटियाला मोहाली रोपड़ लुधियाना जलंधर पूरे तमाम पंजाब के जो